ਸਤਿ ਸ਼੍ਰੀ ਅਕਾਲ, Rojana Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਇੱਕੀ ਦਸੰਬਰ ਨੂੰ ਹੋਣ ਵਾਲੀਆਂ ਨਗਰ ਨਿਗਮ ਪਟਿਆਲਾ ਦੀਆਂ ਚੋਣਾਂ 'ਚ ਵਾਰਡ ਨੰਬਰ ਸੰਤਾਲੀ ਤੋਂ ਆਮ ਆਦਮੀ ਪਾਰਟੀ ਦੇ ਗੋਲਡਨਪ੍ਰੀਤ ਕੌਰ ਉਮੀਦਵਾਰ ਐਲਾਨੇ ਗਏ ਨੇ। ਗੋਲਡਨਪ੍ਰੀਤ ਕੌਰ ਇੱਕ ਮਿਹਨਤੀ ਉਮੀਦਵਾਰ ਨੇ। ਦੱਸ ਦਈਏ ਕਿ ਉਮੀਦਵਾਰ ਗੋਲਡਨਪ੍ਰੀਤ ਕੌਰ ਦੇ ਪਤੀ ਅਮਰਜੀਤ ਸਿੰਘ ਨੇ, ਜੋ ਬਲਾਕ ਪ੍ਰਧਾਨ ਪਟਿਆਲਾ ਸ਼ਹਿਰੀ ਹਨ। ਇਸ ਮੌਕੇ ਉਹਨਾਂ ਵੱਲੋਂ ਆਪਣੀ ਪਤਨੀ ਗੋਲਡਨਪ੍ਰੀਤ ਕੌਰ ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣ ਦੀ ਅਪੀਲ ਕੀਤੀ ਗਈ ਹੈ। ਇਸ ਮੌਕੇ ਉਮੀਦਵਾਰ ਗੋਲਡਨਪ੍ਰੀਤ ਕੌਰ ਨੇ ਲੋਕਾਂ ਨੂੰ ਉਹਨਾਂ ਦੇ ਹੱਕ ਵਿੱਚ ਆਉਣ ਵਾਲੀ ਇੱਕੀ ਦਸੰਬਰ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਉਹ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਤੇ ਇਮਾਨਦਾਰੀ ਦੇ ਨਾਲ ਨਿਭਾਉਣਗੇ। ਦੱਸ ਦਈਏ ਕਿ ਅੱਜ ਉਹ ਆਪਣੇ ਕਾਫਲੇ ਨਾਲ ਨਗਰ ਨਿਗਮ ਚੋਣਾਂ ਲਈ ਨਾਮਜ਼ਦਗੀ ਭਰਨ ਲਈ ਰਵਾਨਾ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੋਲਡਨਪ੍ਰੀਤ ਕੌਰ ਆਮ ਆਦਮੀ ਪਾਰਟੀ ਵਿੱਚ ਜਿਹੜੀ ਮੈਨੂੰ ਟਿਕਟ ਮਿਲੀ ਹੈ, ਕੇਜਰੀਵਾਲ ਜੀ ਤੇ ਭਗਵੰਤ ਮਾਨ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਮੈਂ ਉਹਨਾਂ ਦੇ ਨਜ਼- ਖਰੀ ਉਤਰਾਂਗੀ ਤੇ ਮੈਂ ਤਨਦੇਹੀ ਨਾਲ ਕੰਮ ਕਰਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਭ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦਾ, ਭਗਵੰਤ ਮਾਨ ਦਾ, ਆਪਣੀ ਆਮ ਆਦਮੀ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਟਿਕਟ ਨਾਲ ਨਿਵਾਜਿਆ ਹੈ। ਅਸੀਂ ਸਾਰੀ ਆਮ ਆਦਮੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ, ਅਜੀਤਪਾਲ ਕੋਹਲੀ ਜੀ ਦਾ, ਸੰਧੂ ਸਾਹਿਬ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਸਾਡਾ।
ਤੇ ਕਿਸ ਤਰ੍ਹਾਂ ਦੀਆਂ ਰਹਿਣਗੀਆਂ ਜੀ ਅੱਗੇ ਹੁਣ ਚੋਣ ਸਰਗਰਮੀਆਂ ਤੁਹਾਡੀਆਂ?
ਇਹ ਸਰਗਰਮੀਆਂ ਅਸੀਂ ਕੰਮ ਦੇ ਆਧਾਰ ਤੇ ਵੋਟ ਲਾਂਗੇ। ਪਹਿਲਾਂ ਵੀ ਕੰਮ ਕੀਤਾ ਹੈ, ਹੁਣ ਵੀ ਕੰਮ ਕਰਕੇ ਲਾਂਗੇ ਵੋਟ।
ਜੀ ਆ ਮੇਰੇ ਵੱਲੋਂ ਅਮਰਜੀਤ ਸਿੰਘ ਜੀ ਨੂੰ ਔਰ ਉਹਨਾਂ ਦੀ ਧਰਮ ਪਤਨੀ ਗੋਲਡਨਪ੍ਰੀਤ ਕੌਰ, ਜਿਨ੍ਹਾਂ ਨੂੰ ਵਾਰਡ ਨੰਬਰ ਸੰਤਾਲੀ ਜਿਹੜੀ ਨਗਰ ਨਿਗਮ ਦੀ ਪਟਿਆਲਾ ਦੀ ਵਾਰਡ ਹੈ, ਉੱਥੋਂ ਉਹਨਾਂ ਨੂੰ ਟਿਕਟ ਦੇ ਕੇ ਜਿਹੜਾ ਨਵਾਜਿਆ, ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈ। ਔਰ ਟਿਕਟ ਮਿਲਦੇ ਸਾਰ ਜਿਵੇਂ ਅਨਾਉਂਸ ਹੋਈ ਹੈ, ਆ ਵੇਖੋ ਕਿੰਨੀ ਸੰਗਤ ਜਿਹੜੀ ਹੈ ਵਧਾਈ ਦੇਣ ਐਨ ਮੌਕੇ ਤੇ ਪਹੁੰਚ ਗਈ ਹੈ ਔਰ ਬੜੀ ਖੁਸ਼ੀ ਖੁਸ਼ੀ ਦੇ ਵਿੱਚ ਜਿਹੜਾ ਲੱਡੂ ਵੰਡੇ ਜਾ ਰਹੇ ਨੇ। ਔਰ ਇਹ ਵਾਰਡ ਤਾਂ ਜਿਹੜੀ ਹੈਗੀ ਬਿਲਕੁਲ ਮੈਂ ਆਉਂਦਾ ਰਿਹਾ, ਸੰਤਾਲੀ ਨੰਬਰ ਔਰ ਅਠਤਾਲੀ ਨੰਬਰ ਇਹਨਾਂ ਦੋਨਾਂ ਦੇ ਵਿੱਚ ਇਹ ਤਾਂ ਵਾਰਡ ਸਾਡੀ ਆਪਣੀ ਵਾਰਡ ਹੈ ਔਰ ਘਰ ਘਰ ਇਹਨਾਂ ਦਾ ਜਿਹੜਾ ਸਾਰਾ ਭਾਈਚਾਰਾ ਜਿਹੜਾ ਹੈਗਾ, ਉਹ ਬਰਾਦਰੀ ਦੀ ਵੋਟ ਵੀ ਬਹੁਤ ਹੈ ਔਰ ਬਾਕੀ ਜਿਹੜੀਆਂ ਬਰਾਦਰੀ ਦੀਆਂ ਉਹ ਵੀ ਇਹਨਾਂ ਨਾਲ ਬਹੁਤ ਜ਼ਿਆਦਾ ਜਿਹੜਾ ਪਿਆਰ ਕਰਦੀਆਂ ਨੇ। ਮੈਨੂੰ ਹਮੇਸ਼ਾ ਇੱਥੇ ਆਉਣ ਦਾ ਮੌਕਾ ਮਿਲਦਾ ਰਹਿੰਦਾ ਔਰ ਮੈਂ ਮਹਿਸੂਸ ਕਰਦਾ ਕਿ ਲੋਕ ਜਿਹੜੇ ਨੇ ਦਿਲੋਂ ਪਿਆਰ ਕਰਦੇ ਨੇ। ਹਮੇਸ਼ਾ ਮੰਗ ਕਰਦੇ ਸਨ ਕਿ ਅਮਰਜੀਤ ਸਿੰਘ ਦੇ ਪਰਿਵਾਰ ਨੂੰ ਜਿਹੜੀ ਟਿਕਟ ਜਿਹੜੀ ਹੈ ਜ਼ਰੂਰ ਮਿਲੇ। ਉਹਨਾਂ ਦੀ ਧਰਮ ਪਤਨੀ ਗੋਲਡਨਪ੍ਰੀਤ ਕੌਰ, ਜਿਨ੍ਹਾਂ ਨੂੰ ਸੰਤਾਲੀ ਨੰਬਰ ਵਾਰਡ ਤੋਂ ਟਿਕਟ ਜਿਹੜੀ ਉਹ ਦਿੱਤੀ ਗਈ ਹੈ। ਔਰ ਇਹਦੇ ਨਾਲ ਜਿੱਥੇ ਮੈਂ ਸਾਰਿਆਂ ਨੂੰ ਇੱਥੇ ਪਹੁੰਚੇ ਨੇ ਜਿਹੜੇ, ਹੁਣ ਮੈਂ ਬੱਚੇ ਬੱਚੀਆਂ ਸਾਰਿਆਂ ਨੂੰ ਔਰ ਵੀਰ ਸਾਡੇ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ, ਉੱਥੇ ਮੈਂ ਹਾਈ ਕਮਾਂਡ ਦਾ, ਅਰਵਿੰਦ ਕੇਜਰੀਵਾਲ ਦੀ ਜੀ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਔਰ ਅਮਨ ਅਰੋੜਾ ਜੀ ਦਾ, ਸਾਡੇ ਜਿਹੜੇ ਪੰਜਾਬ ਸੂਬਾ ਪ੍ਰਧਾਨ ਨੇ ਉਹਨਾਂ ਦਾ ਔਰ ਸਮੁੱਚੀ ਸਾਡੀ ਸਕਰੀਨਿੰਗ ਕਮੇਟੀ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਿਲਕੁਲ ਮੈਰਿਟ ਦੇ ਆਧਾਰ ਤੇ ਜਿਹੜੇ ਫੈਸਲੇ ਲਏ ਨੇ ਔਰ ਤਾਂ ਹੀ ਜਿਹੜੇ ਅੱਛੇ ਲੋਕ ਜਿਹੜੇ ਨੇ, ਨਵੇਂ ਲੋਕ, ਉਹਨਾਂ ਨੂੰ ਇਹ ਇਸ ਤਰ੍ਹਾਂ ਦਾ ਮੌਕਾ ਮਿਲਿਆ। ਬਹੁਤ ਧੰਨਵਾਦ ਸਾਰਿਆਂ ਦਾ।